ਹਾਂਜੀ, ਸਤਿ ਸ਼੍ਰੀ ਅਕਾਲ ਜੀ। ਵੇਦਰ ਬਾਈ ਹਰਪ੍ਰੀਤ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਚੈਨਲ ਤੇ ਗੱਲ ਕਰਾਂਗੇ ਪੰਜਾਬ ਦੇ 26 ਫਰਵਰੀ ਤੋਂ ਲੈ ਕੇ 3 ਮਾਰਚ ਦੇ ਮੌਸਮ ਦੀ। ਇਹਨਾਂ ਦਿਨਾਂ ਵਿੱਚ ਕੀ ਹਲਚਲਾਂ ਵੇਖਣ ਨੂੰ ਮਿਲ ਸਕਦੇ ਨੇ? ਦੋ ਪੱਛਮੀ ਸਿਸਟਮ ਪੰਜਾਬ ਨੂੰ ਪ੍ਰਭਾਵਿਤ ਕਰਨਗੇ, ਤਾਂ ਇਹ ਸਿਸਟਮ ਕਿੰਨੇ ਕੁ ਤਗੜੇ ਜਾਂ ਕਿੰਨੇ ਕੁ ਕਮਜ਼ੋਰ ਸਕਦੇ, ਕਿਹੜੇ ਕਿਹੜੇ ਇਲਾਕਿਆਂ ਨੂੰ ਪ੍ਰਭਾਵਿਤ ਕਰਨ ਦੀ ਸ਼ਮਤਾ ਰੱਖ ਸਕਦੇ ਨੇ, ਤੇਜ਼ ਜ਼ੋਰਦਾਰ ਮੀਂਹ ਹਨੇਰੀ ਗੜੇਮਾਰੀ ਹੋਣ ਦੀ ਸੰਭਾਵਨਾ ਹੈ। ਤਾਂ ਸਾਰੀ ਜਾਣਕਾਰੀ ਆਪਾਂ ਇਸ ਵੀਡੀਓ ਵਿੱਚ ਸਾਂਝਾ ਕਰਾਂਗੇ ਤੁਹਾਡੇ ਨਾਲ। ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਜਿਹੜੇ ਵੀਰ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਫਿਰ ਸ਼ੁਰੂ ਕਰਦੇ ਹਾਂ ਇਸ ਦੀ ਇਹ ਵੀਡੀਓ। ਤਾਂ ਸਭ ਤੋਂ ਪਹਿਲਾਂ ਹਵਾ ਦੀ ਗੱਲ ਕਰਦੇ ਹਾਂ, ਹਵਾ ਕਿਸ ਦਿਸ਼ਾ ਤੋਂ ਵਗਦੀਆਂ ਰਹਿਣਗੀਆਂ ਤੇ ਕਿੰਨੀ ਕੁ ਰਫ਼ਤਾਰ ਨਾਲ ਚੱਲਦੀਆਂ ਰਹਿਣ ਦੀ ਸੰਭਾਵਨਾ ਹੈ। ਤਾਂ ਸਭ ਤੋਂ ਪਹਿਲਾਂ 26 ਫਰਵਰੀ ਦੀ ਗੱਲ ਕਰੀਏ, 26 ਫਰਵਰੀ ਨੂੰ ਮੱਧਮ ਜਿਹੀ ਰਫ਼ਤਾਰ ਨਾਲ ਯਾਨੀ ਕਿ 14-15 ਤੋਂ ਲੈ ਕੇ ਵੀ 25 ਕਿਲੋਮੀਟਰ ਤੱਕ ਚੱਲਣ ਦੀ ਸੰਭਾਵਨਾ ਹੈ। ਤਾਂ 27 ਨੂੰ ਇਸ ਦੀ ਰਫ਼ਤਾਰ ਥੋੜ੍ਹੀ ਜਿਹੀ ਵਧੇਗੀ, ਯਾਨੀ ਕਿ 25 ਤੋਂ 30 ਕਿਲੋਮੀਟਰ ਤੱਕ ਕੁਝ ਇਲਾਕਿਆਂ ਵਿੱਚ ਚੱਲਣ ਦੀ ਸੰਭਾਵਨਾ, ਕੁਝ ਇਲਾਕਿਆਂ ਵਿੱਚ 15 ਤੋਂ 20। ਤੇ 28 ਨੂੰ ਹੋਰ ਥੋੜ੍ਹੀ ਇਸ ਦੀ ਰਫ਼ਤਾਰ ਵਧਣ ਦੇ ਆਸਾਰ ਨੇ, 25 ਤੋਂ 30 ਤੇ ਕੁਝ ਇਲਾਕਿਆਂ 30 32 ਤੇ 33 34 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਚੱਲਣ ਦੀ ਸੰਭਾਵਨਾ ਹੈ। ਤਾਂ ਉਸ ਤੋਂ ਬਾਅਦ 29 ਨੂੰ ਇਸ ਦੀ ਜਿਹੜੀ ਸਪੀਡ ਹੋਵੇਗੀ 18 ਤੋਂ 20 ਜਾਂ ਕੁਝ ਇਲਾਕਿਆਂ 25 ਤੋਂ 30 ਕਿਲੋਮੀਟਰ ਰਹਿਣ ਦੀ ਜੋ ਅਸਾਰ ਨੇ। ਤਾਂ ਉਸ ਤੋਂ ਬਾਅਦ 1 ਮਾਰਚ ਨੂੰ ਜਿਹੜਾ ਥੋੜ੍ਹੀ ਸਪੀਡ ਆਪਾਂ ਗੱਲ ਕਰੀਏ ਠੀਕ ਠਾਕ, ਯਾਨੀ ਕਿ ਕੁਝ ਇਲਾਕਿਆਂ ਵਿੱਚ ਤੇਜ਼ ਤੇ ਕੁਝ ਇਲਾਕਿਆਂ ਵਿੱਚ ਠੀਕ 18 ਤੋਂ 20 ਤੇ ਕੁਝ ਇਲਾਕਿਆਂ ਵਿੱਚ 25 ਤੋਂ 30, 30 ਤੋਂ 32 ਕਿਲੋਮੀਟਰ ਤੇਜ਼ ਹਵਾਵਾਂ ਕੁਝ ਇਲਾਕਿਆਂ ਵਿੱਚ ਵੇਖਣ ਨੂੰ ਮਿਲ ਸਕਦੀਆਂ ਨੇ। ਤਾਂ ਉਸ ਬਾਅਦ 1 ਮਾਰਚ ਅੱਧੀ ਰਾਤ ਤੋਂ ਬਾਅਦ ਜਿਹੜਾ ਜ਼ੋਰ ਫੜਨਗੀਆਂ ਹਵਾਵਾਂ, ਯਾਨੀ ਕਿ 35 40 ਤੋਂ ਲੈ ਕੇ ਤੇ 2 ਮਾਰਚ ਨੂੰ ਇਸ ਦੀ ਹੋਰ ਵੀ ਸਪੀਡ ਵੱਧ ਜਾਏਗੀ, ਯਾਨੀ ਕੁਝ ਇਲਾਕੇ 35 ਤੋਂ 40 ਤੇ ਕੁਝ ਇਲਾਕੇ 50 ਤੇ 60 ਤੇ ਕੁਝ ਇਲਾਕਿਆਂ 70 ਤੋਂ 80, 80 ਵੀ ਕ੍ਰਾਸ ਕਰ ਸਕਦੇ ਨੇ, 80 82 ਕਿਲੋਮੀਟਰ ਤੱਕ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਹਵਾਵਾਂ ਚੱਲਣ ਦੀ ਸੰਭਾਵਨਾ ਹੈ। ਤੇ 3 ਮਾਰਚ ਨੂੰ ਇਸ ਦੀ ਸਪੀਡ ਹੋਵੇਗੀ 25 ਤੋਂ 30 ਤੇ 30 ਤੋਂ 32 ਕਿਲੋਮੀਟਰ ਤੱਕ ਰਫ਼ਤਾਰ ਨਾਲ ਜਿਹੜੀ ਚੱਲਣ ਦੀ ਹਵਾਵਾਂ ਦੇ ਜਿਹੜੇ ਅਸਾਰ ਜਾਪ ਰਹੇ ਨੇ। ਤਾਂ ਹਵਾ ਦੀ ਦਿਸ਼ਾ ਦੀ ਗੱਲ ਕਰੀਏ, 26 ਤੋਂ ਲੈ ਕੇ 29 ਫਰਵਰੀ ਤੱਕ ਉੱਤਰੀ ਤੇ ਉੱਤਰ ਤੋਂ ਪੱਛਮ ਦਿਸ਼ਾ ਵਾਲੀ ਵਹਿੰਦੀਆਂ ਰਹਿਣਗੀਆਂ। ਤੇ ਉਸ ਤੋਂ ਬਾਅਦ 1 ਤੋਂ 3 ਮਾਰਚ ਦੇ ਦੌਰਾਨ ਪੂਰਬ ਦਿਸ਼ਾ ਤੋਂ ਤੇ ਦੱਖਣ ਪੂਰਬੀ ਜਿਹੜੀਆਂ ਹਵਾਵਾਂ ਵਾਪਸੀ ਕਰਨਗੀਆਂ। ਖਾਸ ਕਰ 2 ਮਾਰਚ ਨੂੰ ਸਭ ਤੋਂ ਤੇਜ਼ ਦੱਖਣ ਜਿਹੜਾ ਪੂਰਾ ਚੱਲ ਸਕਦਾ, ਕਾਫੀ ਜਿਹੜੀ ਇਸ ਦੀ ਸਪੀਡ ਹੋਵੇਗੀ। ਕੁਝ ਇਲਾਕਿਆਂ ਵਿੱਚ ਤਾਂ ਇਸ 35 ਤੋਂ 40, ਕੁਝ ਇਲਾਕਿਆਂ ਵਿੱਚ 50 60 ਤੇ ਕੁਝ ਇਲਾਕਿਆਂ 70 ਤੋਂ 80 ਕਿਲੋਮੀਟਰ ਰਫ਼ਤਾਰ ਨਾਲ ਚੱਲਣ ਦੀ ਸੰਭਾਵਨਾ। ਤਾਂ ਉਸ ਤੋਂ ਬਾਅਦ ਤਾਪਮਾਨ ਦੀ ਗੱਲ ਕਰੀਏ, ਰਾਤ ਦੇ ਤਾਪਮਾਨ ਹੋਣਗੇ 26 ਨੂੰ ਜਿਹੜੀ ਬੱਦਲਵਾਈ ਉੱਪਰੋਂ ਦੀ ਗੁਜ਼ਰੇਗੀ, 26 27 ਨੂੰ ਇਸ ਦੇ ਟੈਂਪਰੇਚਰ ਹੋਣਗੇ 10 11 ਤੋਂ ਲੈ ਕੇ 13 14 ਡਿਗਰੀ ਦੇ ਵਿਚਕਾਰ ਰਹਿਣ ਦੇ ਅਸਾਰ ਨੇ ਰਾਤ ਦੇ ਟੈਂਪਰੇਚਰ। 27 28 ਨੂੰ ਗੱਲ ਕਰੀਏ, 7 8 ਤੋਂ ਲੈ ਕੇ 9 10 ਡਿਗਰੀ ਵਿਚਕਾਰ ਰਹਿਣ ਦੇ ਅਸਾਰ। 29 ਨੂੰ ਜਿਹੜੇ 11 12 ਤੋਂ ਲੈ ਕੇ 13 14, ਯਾਨੀ ਕਿ 29 ਨੂੰ ਹੀ ਉੱਪਰੋਂ ਦੀ ਜਿਹੜੀ ਬੱਦਲਵਾਈ ਗੁਜ਼ਰੇਗੀ ਪੰਜਾਬ ਦੇ, ਇਸ ਕਰਕੇ ਰਾਤ ਦੇ ਟੈਂਪਰੇਚਰ ਉਤਾਂ ਜਾਣ ਦੀ ਸੰਭਾਵਨਾ। ਤੇ ਉਸ ਤੋਂ ਬਾਅਦ 1 ਮਾਰਚ ਨੂੰ ਹੋਰ ਉਤਾਂ ਜਾਣਗੇ, ਯਾਨੀ ਕਿ 15 16 ਡਿਗਰੀ ਤੱਕ ਕੁਝ ਇਲਾਕਿਆਂ ਵਿੱਚ ਦਰਜ ਕੀਤੇ ਜਾ ਸਕਦੇ ਨੇ। ਤਾਂ 2 ਮਾਰਚ ਨੂੰ ਫਿਰ ਤੋਂ ਜਿਹੜੀਆਂ ਆਪਾਂ ਗੱਲ ਕਰੀਏ 6 7 ਤੋਂ ਲੈ ਕੇ ਤਾਂ ਉਸ ਤੋਂ ਬਾਅਦ ਜਿਹੜੇ ਪੱਛਮੀ ਖੇਤਰ 6 7 ਡਿਗਰੀ ਦੇ ਵਿਚਕਾਰ ਰਹਿਣ ਦੇ ਅਸਾਰ ਨੇ। ਜਿਹੜੇ ਪੂਰਬ ਸਾਈਡ ਵਾਲੇ ਇਲਾਕੇ ਹੋਣਗੇ 12 ਤੋਂ 13 ਡਿਗਰੀ ਵਿਚਕਾਰ ਰਹਿਣ ਦੇ ਅਸਾਰ ਨੇ। 3 ਮਾਰਚ ਨੂੰ ਫਿਰ 6 ਤੋਂ ਲੈ ਕੇ 7 ਡਿਗਰੀ ਵਿਚਕਾਰ ਰਹਿਣ ਦੇ ਅਸਾਰ ਨੇ। ਤਾਂ ਉਸ ਤੋਂ ਬਾਅਦ ਦਿਨ ਦੇ ਟੈਂਪਰੇਚਰ ਦੀ ਗੱਲ ਕਰੀਏ, 26 ਤੋਂ ਲੈ ਕੇ 2 ਮਾਰਚ ਦੇ ਵਿਚਕਾਰ ਕੋਈ ਵੀ ਉਤਾਂ ਜਾਂ ਥੱਲੇ ਜਾਣ ਦੀ ਸੰਭਾਵਨਾ ਨਹੀਂ, 20 ਤੋਂ ਲੈ ਕੇ 24 ਦੇ ਵਿਚਕਾਰ ਰਹਿਣ ਦੇ ਜਿਹੜੀ ਸੰਭਾਵਨਾ ਬਣੀ ਹੋਈ ਹੈ। ਤੇ 3 ਤੇ 4 ਮਾਰਚ ਨੂੰ 18 ਤੋਂ 20, ਯਾਨੀ ਕਿ 20 ਤੋਂ ਥੱਲੇ ਜਾਣ ਦੇ ਜਿਹੜੇ ਅਸਾਰ ਨੇ, ਯਾਨੀ ਕਿ 18, 19, ਕੁਝ ਇਲਾਕਿਆਂ 20 ਡਿਗਰੀ ਜਿਹੜੇ ਦਰਜ ਕੀਤੇ ਜਾ ਸਕਦੇ ਨੇ। ਤਾਂ ਹੁਣ ਆਪਾਂ ਗੱਲ ਕਰਦੇ ਹਾਂ ਬੱਦਲਵਾਈ ਤੇ ਮੀਂਹ ਦੀ। ਤੇ ਜਿਹੜੇ 26 ਫਰਵਰੀ ਨੂੰ ਕੁਝ ਇਲਾਕਿਆਂ ਵਿੱਚ ਹਲਕੀ ਤੇ ਕੁਝ ਇਲਾਕਿਆਂ ਸੰਘਣੀ ਜਿਹੜੀ ਬੱਦਲਵਾਈ ਦਾ ਦੌਰ ਜਿਹੜਾ ਵੇਖਣ ਨੂੰ ਮਿਲ ਸਕਦਾ। ਕਿਤੇ ਕਿਤੇ ਜਿਹੜੇ 2 ਤੋਂ 4 ਜ਼ਿਲ੍ਹਿਆਂ ਵਿੱਚ ਕਣੀ ਕੰਡਾ ਜਾਂ ਹਲਕਾ ਮੀਂਹ ਦਰਜ ਕੀਤਾ ਜਾ ਸਕਦਾ। ਕੁਝ ਕੁਝ ਥਾਵਾਂ ਤੇ ਸੰਭਾਵਨਾ ਰਹੇਗੀ। ਜ਼ਿਆਦਾਤਰ ਇਲਾਕਿਆਂ ਵਿੱਚ ਜਿਹੜੀ ਬੱਦਲਵਾਈ ਵੇਖਣ ਨੂੰ ਮਿਲ ਸਕਦੀ ਹੈ, ਹਲਕੀ ਸੰਘਣੀ, ਕੁਝ ਇਲਾਕਿਆਂ ਮੱਧਮ ਧੁੱਪ ਵੀ ਵੇਖਣ ਨੂੰ ਮਿਲ ਸਕਦੀ ਹੈ। ਤੇ 27 ਫਰਵਰੀ ਸਵੇਰ ਤੱਕ ਜਿਹੜਾ ਮੌਸਮ ਸਾਫ਼ ਹੋ ਜਾਏਗਾ। ਕੁਝ ਇਲਾਕੇ ਜੇਕਰ ਬੱਦਲਵਾਈ ਰਹਿ ਗਈ ਜਿਹੜੇ ਪੂਰਬੀ ਖੇਤਰ ਵਿੱਚ, ਕੁਝ ਮਾੜੇ ਮੋਟੇ ਖੇਤਰਾਂ ਵਿੱਚ, ਤਾਂ ਦੁਪਹਿਰ ਤੱਕ ਸਾਰੇ ਇਲਾਕਿਆਂ ਵਿੱਚ ਮੌਸਮ ਸਾਫ਼ ਹੋ ਜਾਏਗਾ। ਤੇ ਉਸ ਤੋਂ ਬਾਅਦ 28 ਨੂੰ ਮੌਸਮ ਸਾਫ਼ ਰਹਿਣ ਦੇ ਅਸਾਰ ਨੇ। ਤਾਂ ਉਸ ਤੋਂ ਬਾਅਦ 29 ਫਰਵਰੀ ਤੱਕ ਜਿਹੜੇ ਦੁਪਹਿਰ ਤੱਕ ਮੌਸਮ ਠੀਕ ਠਾਕ ਬਣਿਆ ਰਹੇਗਾ। ਤੇ ਉਸ ਤੋਂ ਬਾਅਦ ਦੁਪਹਿਰ ਤੋਂ ਲੈ ਕੇ 29 ਫਰਵਰੀ ਦੁਪਹਿਰ ਸ਼ਾਮ ਤੋਂ ਫਿਰ ਤੋਂ ਜਿਹੜੀ ਬੱਦਲਵਾਈ ਬਣਨੀ ਸ਼ੁਰੂ ਹੋ ਸਕਦੀ ਕੁਝ ਇਲਾਕਿਆਂ ਵਿੱਚ। ਤੇ ਉਸ ਤੋਂ ਬਾਅਦ 29 ਫਰਵਰੀ ਰਾਤ ਦੇ ਕਰੀਬ ਤੇ ਉਸ ਤੋਂ ਬਾਅਦ 1 ਮਾਰਚ ਹੋ ਗਿਆ, 2, 3 ਮਾਰਚ, ਇਹਨਾਂ ਦਿਨਾਂ ਦੇ ਵਿੱਚ ਇੱਕ ਜਿਹੜਾ ਸਿਸਟਮ ਲੱਗਣ ਦੇ ਅਸਾਰ ਨੇ। ਜਿਹੜਾ 26 ਨੂੰ ਸਿਸਟਮ ਲੱਗੇਗਾ ਉਹ ਥੋੜ੍ਹਾ ਜਿਹਾ ਹਲਕਾ ਹੈ ਸਿਸਟਮ, ਯਾਨੀ ਕਮਜ਼ੋਰ ਸਿਸਟਮ ਹੈ, ਕੋਈ ਜ਼ਿਆਦਾ ਇਸ ਵਿੱਚ ਇਫੈਕਟ ਨਹੀਂ ਪਵੇਗਾ ਉਸ ਦਾ, ਕੋਈ ਵੀ ਜ਼ਿਆਦਾ ਇਲਾਕਿਆਂ ਨੂੰ ਪ੍ਰਭਾਵਿਤ ਨਹੀਂ ਕਰੇਗਾ, ਥੋੜ੍ਹੇ ਬਹੁਤ ਖੇਤਰਾਂ ਨੂੰ ਪ੍ਰਭਾਵਿਤ ਕਰ ਸਕਦਾ ਹੈ। ਤੇ ਜਿਹੜਾ 1, 2, 3 ਮਾਰਚ ਦੇ ਦਰਮਿਆਨ ਜਿਹੜਾ ਸਿਸਟਮ ਲੱਗੇਗਾ, ਇਹ ਜਿਹੜਾ ਇਹ ਜਾਪ ਰਿਹਾ ਕਿ 2 ਮਾਰਚ ਨੂੰ ਇਸ ਦਾ ਮੇਨ ਜਿਹੜਾ ਟਾਰਗੇਟ ਹੋ ਸਕਦਾ। ਕਾਫੀ ਜ਼ਿਲ੍ਹਿਆਂ ਨੂੰ ਪੂਰੇ ਪੰਜਾਬ ਵਿੱਚ ਇਸ ਦਾ ਇਫੈਕਟ ਵੇਖਣ ਨੂੰ ਮਿਲ ਸਕਦਾ 1, 2, 3 ਮਾਰਚ ਦੇ ਦੌਰਾਨ, ਯਾਨੀ ਕਿ ਹੋ ਸਕਦਾ ਹੈ ਕਿ 2 ਮਾਰਚ ਨੂੰ ਇਸ ਦਾ ਜ਼ਿਆਦਾ ਇਫੈਕਟ ਵੇਖਣ ਨੂੰ ਮਿਲੇ ਤੇ 1 ਮਾਰਚ ਨੂੰ ਵੀ ਕਿਤੇ ਕਿਤੇ ਸੰਭਾਵਨਾ ਰਹੇਗੀ। ਤੇ ਜੇ 1 ਮਾਰਚ ਨੂੰ ਨਾ ਸਿਸਟਮ ਲੱਗਾ, 2 ਮਾਰਚ ਨੂੰ ਇਸ ਦੇ ਲੱਗਣ ਦੇ ਪੂਰੇ ਅਸਾਰ ਨੇ। ਤੇ 3 ਮਾਰਚ ਸਵੇਰ ਤੱਕ ਜਾਂ ਦੁਪਹਿਰ ਤੱਕ ਮੌਸਮ ਫਿਰ ਤੋਂ ਜਿਹੜਾ ਸਾਫ਼ ਹੋਣ ਦੇ ਅਸਾਰ ਨੇ। ਤੇ 2 ਮਾਰਚ ਨੂੰ ਇਹੀ ਜਾਪ ਰਿਹਾ ਕਿ ਕੁਝ ਇਲਾਕਿਆਂ ਵਿੱਚ ਹਲਕੇ ਤੋਂ ਦਰਮਿਆਨਾ ਤੇ ਕੁਝ ਇਲਾਕਿਆਂ ਵਿੱਚ ਭਾਰੀ ਮੀਂਹ ਦੀ ਝੱਟ ਵੇਖਣ ਨੂੰ ਮਿਲ ਸਕਦੀ। ਗੜੇਮਾਰੀ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਫਿਲਹਾਲ ਇਹ ਆਪਾਂ ਤੁਹਾਨੂੰ ਬਾਅਦ ਵਿੱਚ ਜਾਣਕਾਰੀ ਜ਼ਿਲ੍ਹੇ ਵਾਈਜ਼ ਅਪਡੇਟ ਕਰ ਦਾਂਗੇ। ਤਾਂ ਇਹ ਕਾਫੀ ਦਿਨ ਪਏ ਨੇ, ਇਸ ਕਰਕੇ ਹੋ ਸਕਦਾ ਸਿਸਟਮ ਕਿੰਨਾ ਕੁ ਲੱਗੇ ਕਿੰਨਾ ਕੁ ਨਾ, ਪਹਿਲਾਂ ਤੁਹਾਡੇ ਤੱਕ ਨਹੀਂ ਜਾਣਕਾਰੀ ਸਾਂਝਾ ਕਰ ਸਕਦੇ। ਬਸ ਤੁਹਾਨੂੰ ਇੱਕ ਜੋ ਆਪਾਂ ਨੂੰ ਸੂਚਨਾ ਮਿਲੀ, ਠੀਕ ਹੈ, ਸੈਟਲਾਈਟ ਤਸਵੀਰਾਂ ਜਿਹੜੀਆਂ ਪ੍ਰਾਪਤ ਹੋ ਰਹੀਆਂ ਨੇ ਉਸ ਅਕੋਰਡਿੰਗ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। 1 ਜਾਂ 2 ਮਾਰਚ ਨੂੰ ਇਸ ਤੇ ਲੱਗਣ ਦੇ ਪੂਰੇ ਅਸਾਰ ਨੇ, ਹੋ ਸਕਦਾ 1 ਨੂੰ ਲੱਗ ਜਾਏ ਜਾਂ 2 ਮਾਰਚ ਨੂੰ। 3 ਮਾਰਚ ਸਵੇਰ ਤੱਕ ਜਾਂ ਦੁਪਹਿਰ ਤੱਕ ਮੌਸਮ ਸਾਫ਼ ਹੋਣ ਦੇ ਅਸਾਰ ਨੇ। 3 ਦਿਨਾਂ ਦੇ ਵਿੱਚ ਹੀ ਜਿਹੜੇ ਮੌਸਮ ਬਦਲੇਗਾ, ਯਾਨੀ ਕਿ 29 ਦੀ ਦੁਪਹਿਰ ਸ਼ਾਮ ਤੋਂ ਲੈ ਕੇ, ਠੀਕ ਹੈ, ਜਾਂ ਰਾਤ ਤੋਂ ਲੈ ਕੇ ਤੇ ਉਸ ਤੋਂ 3 ਮਾਰਚ ਸਵੇਰ ਤੱਕ ਜਾਂ ਦੁਪਹਿਰ ਤੱਕ ਜਿਹੜੇ ਘੰਟੇ ਹੋਣਗੇ, ਦਿਨ ਹੋਣਗੇ, ਇਹਨਾਂ ਵਿੱਚ ਹਲਚਲਾਂ ਵੇਖਣ ਨੂੰ ਮਿਲਣਗੀਆਂ। ਤੇ ਕੁਝ ਇਲਾਕਾ ਹਲਕੇ ਤੋਂ ਦਰਮਿਆਨਾ, ਦਰਮਿਆਨੇ ਤੋਂ ਭਾਰੀ ਮੀਂਹ ਦੀ ਝੱਟ ਵੇਖਣ ਨੂੰ ਮਿਲ ਸਕਦੀ। ਗੜੇਮਾਰੀ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਤੇਜ਼ ਹਵਾਵਾਂ ਚੱਲਣਗੀਆਂ, ਖਾਸ ਕਰ 2 ਮਾਰਚ ਨੂੰ ਕਾਫੀ ਤੇਜ਼ ਜਿਹੜਾ ਪੂਰਾ ਜਿਹੜਾ ਦੱਖਣ ਪੂਰਾ ਚੱਲੇਗਾ, ਯਾਨੀ ਕਿ ਇਸ ਦੀ ਵਾਪਸੀ ਹੋਵੇਗੀ, ਕਾਫੀ ਇਸ ਦੀ ਸਪੀਡ ਹੋਵੇਗੀ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟ ਸੀ। ਕੋਈ ਵੀ ਇਸ ਵਿੱਚ ਹੋਰ ਵੀ ਇਸ ਵਿੱਚ ਬਦਲਾਅ ਆਉਣਗੇ, ਠੀਕ ਹੈ, ਤਾਂ ਹੋਰ ਕਾਫੀ ਬਦਲਾਅ ਆ ਸਕਦੇ ਨੇ। ਤਾਂ ਸਿਸਟਮ ਕਿੰਨਾ ਕੁ ਇਲਾਕੇ ਨੂੰ ਪ੍ਰਭਾਵਿਤ ਕਰੇਗਾ ਤੇ ਕਿੱਥੇ ਜ਼ਿਆਦਾ ਇਸ ਤੇ ਲੱਗਣ ਦੇ ਅਸਾਰ ਨੇ, ਕਿੱਥੇ ਕਿੱਥੇ ਗੜੇਮਾਰੀ ਹੋਣ ਦੀ ਸੰਭਾਵਨਾ ਰਹੇਗੀ, ਸਾਰੀ ਜਾਣਕਾਰੀ ਆਪਾਂ ਤੁਹਾਡੇ ਨਾਲ ਬਾਅਦ ਵਿੱਚ ਇੱਕ ਵੀਡੀਓ ਬਣਾ ਕੇ ਆਪਣੇ ਚੈਨਲ ਤੇ ਅਪਲੋਡ ਕਰ ਦਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤਾਂ ਫਿਲਹਾਲ ਇਹ ਜਾਣਕਾਰੀ ਸੀ, ਅਪਡੇਟਸ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਨਾ ਚਾਹੁੰਦੇ ਸੀ। ਕੋਈ ਵੀ ਡਾਊਟ ਕੁਐਰੀ ਤਾਂ ਕਮੈਂਟ ਸੈਕਸ਼ਨ ਵਿੱਚ ਪੁੱਛ ਸਕਦੇ ਹੋ। ਤਾਂ ਵੀਡੀਓ ਨੂੰ ਐਂਡ ਤੱਕ ਵੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।